ਹਾਂ, ਉਹਦੇ ਲਈ ਮੈਂ ਇੱਕ ਬੇਨਤੀ ਕਰਨਾ ਵੀ ਤੁਸੀਂ ਇੱਕ ਵਾਰੀ ਨਾ ਇੱਕ ਦੋ ਅਨਾਉਂਸਮੈਂਟ ਕਰਾ ਦਿਓ ਤੇ ਇੱਕ ਗੇੜਾ ਕਢਾ ਦਿਓ, ਤੇ ਜਿੱਦਣ ਗੇੜਾ ਜਿਹਾ ਕਢਾਉਣਾ ਹੈ ਉਦਣ ਮੈਨੂੰ ਮਾੜਾ ਜਿਹਾ ਮੇਰੇ ਨਾਲ ਹੀ ਸੰਪਰਕ ਰੱਖਿਓ ਤੇ ਮੈਂ ਫੋਰਸ ਨਾਲ ਲਾ ਕੇ ਤੁਹਾਡੇ ਗੇੜਾ ਕਢਾ ਦਿਆਂਗਾ। ਜਿਹੜਾ ਸਮਾਨ ਸਮੂਨ ਜਾ ਕੇ ਪਿੱਛੇ ਪਿਆ ਆਪਣੇ ਆਪ ਠੀਕ ਹੋ ਜਾਏਗਾ।
ਦੇਖੋ, ਮੈਨੂੰ ਹੋਰ ਵੀ ਇੱਕ ਦੋ ਜਗ੍ਹਾ ਤੋਂ ਫੋਨ ਆਏ ਆ, ਕੁਝ ਪੱਤਰਕਾਰ ਭਰਾਵਾਂ ਦੇ, ਕੁਝ ਪਬਲਿਕ ਦੇ, ਵੀ ਭਦੌੜ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਆ ਰਹੀ ਆ। ਨੋ ਡਾਊਟ ਇਹ ਸਮੱਸਿਆ ਆ ਜਾਂਦੀ ਸਿਆਲਾਂ ਦੇ ਦਿਨਾਂ ਦੇ ਵਿੱਚ, ਕਈ ਵਲੈਤੀ ਲੋਕ ਆਏ ਹੁੰਦੇ ਆ ਤੇ ਉਹ ਆ ਕੇ ਇੱਥੇ ਬੜੀ ਵਧੀਆ ਫੀਲਿੰਗ ਜੀ ਲੈਂਦੇ ਤੇ ਗੱਡੀ 'ਤੇ ਆਉਂਦੇ ਤੇ ਗੱਡੀ ਵਿਚਾਲੇ ਲਾ ਲੈਂਦੇ ਆ। ਸੈਕਿੰਡ, ਇਹਦੇ ਵਾਸਤੇ ਮੈਂ ਤੁਹਾਡੇ ਨਗਰ ਕੌਂਸਲ ਦੇ ਪ੍ਰਧਾਨ ਜੀ ਨੂੰ ਰਿਕੁਐਸਟ ਕਰੂੰਗਾ ਵੀ ਉਹ ਅਨਾਉਂਸਮੈਂਟ ਕਰਾਉਣ। ਜਿਹੜੇ ਸਾਡੇ ਦੁਕਾਨਦਾਰ ਵੀਰ ਨੇ, ਉਹਨਾਂ ਨੇ ਕਾਫੀ ਦੁਕਾਨ ਤੋਂ ਅੱਗੇ 3-3, 4-4, 5-5 ਫੁੱਟ, ਈਵਨ 6-6 ਫੁੱਟ ਜਗ੍ਹਾ ਆਪਣਾ ਸਮਾਨ ਰੱਖ ਕੇ ਘੇਰੀ ਆ। ਉਹ ਡਿਸਪਲੇ ਕਰਨ ਦੇ ਚੱਕਰ ਦੇ ਵਿੱਚ ਸਾਰੀ ਸੜਕ ਨੂੰ ਪਹਿਲਾਂ ਹੀ ਘੇਰ ਲੈਂਦੇ ਆ, ਤੇ ਉਹਨਾਂ ਨੂੰ ਬੇਨਤੀ ਹੈ ਤੇ ਨਾਲ ਹੀ ਪ੍ਰਧਾਨ ਜੀ ਨੂੰ ਵੀ ਉਹ ਵੀ ਤੁਸੀਂ ਇੱਕ ਆਪਣਾ ਤਹਿ ਬਜ਼ਾਰੀ ਨੂੰ ਐਕਟੀਵੇਟ ਕਰੋ ਵੀ ਜਿਹੜਾ ਇਹਨਾਂ ਦਾ ਸਮਾਨ ਅੱਗੇ ਪਿਆ ਦੁਕਾਨ ਤੋਂ ਬਾਹਰ, ਇੱਕ ਅੱਧਾ ਫੁੱਟ ਛੱਡ ਦੇਣ, ਬਾਕੀ ਸਾਰਾ ਉਹ ਕਵਰ ਕਰਾਉਣ, ਖਾਲੀ ਕਰਨ। ਤੇ ਦੁਕਾਨਦਾਰ ਵੀਰਾਂ ਨੂੰ ਇਹ ਵੀ ਕੋਈ ਸਰਕਾਰੀ ਤੌਰ 'ਤੇ ਅਸੀਂ ਸਖਤ ਕਾਰਵਾਈ ਕਰੀਏ, ਕਿਉਂਕਿ ਸਾਨੂੰ ਮਿਲ ਕੇ ਹੀ ਕਰਨਾ ਪੈਣਾ ਤੇ ਉਹਦੇ ਵਿੱਚ ਸਾਨੂੰ ਵੀ ਸਾਥ ਦੇਣਾ ਪੈਣਾ। ਅਗਰ ਉਹਨਾਂ ਨੇ ਸਾਡੇ ਤੋਂ ਡਿਮਾਂਡ ਕੀਤੀ ਵੀ ਫੋਰਸ ਲਾਓ ਜਾਂ ਨਾਲ ਦਿਓ ਤੇ ਖਾਲੀ ਕਰਾਉਣਾ, ਤੇ ਉਹ ਬਿਲਕੁਲ ਸਖਤੀ ਨਾਲ ਉਹ ਕੰਮ ਖਾਲੀ ਹੋਏਗਾ, ਤਾਂ ਫਿਰ ਉਹਦੇ 'ਚ ਇਤਰਾਜ਼ ਕਰਨਗੇ। ਇਸ ਕਰਕੇ ਪਹਿਲਾਂ ਹੀ ਉਹਨਾਂ ਨੂੰ ਬੇਨਤੀ ਹੈ ਵੀ ਆਪੋ ਆਪਣਾ ਸਮਾਨ ਟਿਕਾਣੇ ਲਾ ਕੇ ਰੱਖਣ। ਜਿਹੜਾ ਬਾਜ਼ਾਰ ਦੇ ਵਿੱਚ ਫਾਲਤੂ ਇਨਕਰੋਚਮੈਂਟ ਕੀਤੀ ਹੋਈ ਹੈ, ਉਹ ਤੁਹਾਡੀ 1 ਫੁੱਟ ਜਾਂ 1.5 ਫੁੱਟ ਤੋਂ ਜ਼ਿਆਦਾ ਨਹੀਂ ਹੋਣੀ ਚਾਹੀਦੀ। ਅਗਰ ਜਿਹਦੀ 2 ਫੁੱਟ ਤੋਂ ਟੱਪ ਗਈ ਤੇ ਉਹਦਾ ਸਮਾਨ ਵੀ ਜ਼ਬਤ ਹੋਏਗਾ, ਤਹਿ ਬਜ਼ਾਰੀ ਜੁਰਮਾਨਾ ਵੀ ਪਾਏਗਾ ਤੇ ਸਾਡੇ ਕੋਲ ਵੀ ਉਹਦਾ FIR ਦਰਜ ਦਾ ਪ੍ਰੋਵੀਜ਼ਨ ਹੈਗਾ। ਅਸੀਂ ਉਹਦੀ FIR ਦਰਜ ਕਰ ਸਕਦੇ ਹਾਂ, ਸਮਾਨ ਚੱਕ ਸਕਦੇ ਹਾਂ। ਤਾਂ ਮੈਂ SHO ਨੂੰ ਹਦਾਇਤ ਕਰੀ ਆ ਵੀ ਇਹ ਛੇਤੀ ਤੋਂ ਛੇਤੀ ਤਾਲਮੇਲ ਕਰਕੇ ਇੱਥੇ ਗੇੜਾ ਕਢਾਉਣ ਤਾਂ ਜੋ ਇਹ ਜਿਹੜਾ ਹੈਗਾ ਇਹ ਚੱਕਿਆ ਜਾਏ। ਔਰ ਸ਼ਾਰਟਲੀ ਮੇਰੀ ਉਹਨਾਂ ਨਾਲ ਗੱਲ ਹੋ ਗਈ ਹੈ ਪ੍ਰਧਾਨ ਜੀ ਨਾਲ, ਇੱਕ ਦੋ ਦਿਨਾਂ ਦੇ ਵਿੱਚ ਉਹ ਅਨਾਉਂਸਮੈਂਟ ਕੰਪਲੀਟ ਕਰ ਦੇਣਗੇ। ਉਸ ਤੋਂ ਬਾਅਦ ਅਸੀਂ ਆਪਣਾ ਜਿਹੜਾ ਇਹਨਾਂ ਦਾ ਐਕਸ਼ਨ ਪਲਾਨ ਆ ਜਿਹੜਾ ਸਾਡਾ ਆ ਜਾਏਗਾ ਤੇ ਉਹਦੇ ਵਿੱਚ ਫਿਰ ਜੇ ਕਿਸੇ ਦਾ ਸਮਾਨ ਆ ਗਿਆ ਤੇ ਉਹ ਵਾਪਸ ਨਹੀਂ ਕੀਤਾ ਜਾਏਗਾ। ਤੇ ਦੁਕਾਨਦਾਰ ਵੀਰਾਂ ਨੂੰ ਬੇਨਤੀ ਹੈ ਵੀ ਬਾਅਦ ਵਿੱਚ ਸਾਨੂੰ ਕੰਪਲੇਂਟ ਕਰਨ ਦੀ ਬਜਾਏ ਵੀ ਸਾਡਾ ਸਮਾਨ ਪੁਲਿਸ ਚੱਕ ਕੇ ਲੈ ਗਈ, ਤਹਿ ਬਜ਼ਾਰੀ ਵਾਲੇ ਚੱਕ ਕੇ ਲੈ ਗਏ, ਸਾਡੀ ਮਦਦ ਕਰੋ, ਬਈ ਨਹੀਂ, ਫਿਰ ਸੌਰੀ ਆ, ਪਹਿਲੇ ਮੈਂ ਕਹਿ ਦਿੰਦਾ, ਫਿਰ ਮੈਂ ਤੁਹਾਨੂੰ ਕਹਿ ਦਿੰਦਾ ਵੀ ਮੈਂ ਸੌਰੀ ਕਹਿ ਦਿੰਦਾ ਵੀ ਤੁਹਾਡਾ ਇਹ ਵਾਪਸ ਨਹੀਂ ਹੋਏਗਾ, ਜ਼ਬਤ ਹੋਏਗਾ, ਜੁਰਮਾਨਾ ਹੋਏਗਾ, ਜੋ ਵੀ ਤੁਹਾਡਾ ਕਾਨੂੰਨੀ ਪ੍ਰੋਵੀਜ਼ਨ ਹੈ, FIR ਹੋਈ ਤਾਂ ਉਹ ਵੀ ਹੋਏਗੀ। ਇਸ ਕਰਕੇ ਹੁਣ ਆਪਣੇ ਆਪ ਤੁਸੀਂ ਕਰ ਲਓ ਤੇ ਸਾਨੂੰ ਬੜਾ ਚੰਗਾ ਲੱਗੇਗਾ। ਤੁਸੀਂ ਸਾਡੇ ਲੋਕ ਹੋ ਔਰ ਅਸੀਂ ਤੁਹਾਡਾ ਸ਼ੁਕਰਗੁਜ਼ਾਰ ਵੀ ਹੋਵਾਂਗੇ ਵੀ ਇਹਦੇ ਵਿੱਚ ਸਮੱਸਿਆ ਦਾ ਹੱਲ ਕਰੋ।
ਆਪਣੇ ਜਿੰਨੇ ਵਸਨੀਕ ਨੇ ਇਸ ਇਲਾਕੇ ਦੇ ਭਦੌੜ ਦੇ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਜਦੋਂ ਬਾਜ਼ਾਰ ਸ਼ਾਪਿੰਗ ਕਰਨ ਆਉਂਦੇ ਆ ਤਾਂ ਆਪਣੀ ਗੱਡੀ ਕਿਸੇ ਸੇਫ ਜਗ੍ਹਾ, ਖਾਲੀ ਜਗ੍ਹਾ ਦੇਖ ਕੇ ਉੱਥੇ ਪਾਰਕ ਕਰਨ, ਨਾ ਕਿ ਬਾਜ਼ਾਰਾਂ ਦੇ ਵਿੱਚ ਲਾ ਕੇ ਟ੍ਰੈਫਿਕ ਜਾਮ ਕਰਨ। ਚਾਹੇ ਉਹ ਗੱਡੀ ਦੁਕਾਨਦਾਰ ਦੀ ਹੈ, ਚਾਹੇ ਉਹ ਕਸਟਮਰ ਦੀ ਹੈ, ਉਹ ਜਿਹੜੀਆਂ ਵੀ ਗੱਡੀਆਂ ਨੇ ਉਹ ਆਪਣੀਆਂ ਕਿਸੇ ਮਤਲਬ ਸਾਈਡ 'ਤੇ ਜਗ੍ਹਾ ਦੇਖ ਕੇ ਉੱਥੇ ਪਾਰਕ ਕਰਨ, ਬਾਜ਼ਾਰਾਂ ਦੇ ਵਿੱਚ ਨਾ ਕਰਨ ਜਦੋਂ ਸ਼ਾਪਿੰਗ 'ਤੇ ਆਉਂਦੇ ਆ, ਨਹੀਂ ਤਾਂ ਉਹਨਾਂ ਦੇ ਚਲਾਨ ਹੋਣਗੇ।